ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ HIMAT LIVE TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰ ਵੀਡੀਓ ਬਣਾ ਰਹੇ ਆ, ਦੋ ਪਸ਼ੂ ਆ ਬਾਈ ਦੇ, ਇੱਕ ਕਾਲੇ ਰੰਗ ਦੀ ਵਹਿੜ ਵੱਡੇ ਕੱਦ ਵਾਲੀ ਆ ਤੇ ਇੱਕ ਜਰਸੀ ਆ, ਤਾਜੀ ਸੂਈ ਸਵਾਈ ਆ। ਦੋ ਹੀ ਪਸ਼ੂ ਆ, ਦੋਵੇਂ ਸੇਲ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈ ਸੁਖਮੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦੱਸ ਦਿਓ।
98768 70693।
ਇੱਕ ਵਾਰੀ ਫੇਰ ਦੱਸ ਦਿਓ।
98768 70693।
ਦੋਵੇਂ ਵਿਕਾਊ ਬਾਈ?
ਦੋਨੇ ਵਿਕਾਊ ਆ ਬਾਈ।
ਜਰਸੀ ਕਿੰਨਵਾਂ ਸੂਆ?
ਜਰਸੀ ਪਹਿਲਾ ਸੂਆ ਬਾਈ।
ਸੂਈ ਨੂੰ ਸਮਾਂ?
ਸੂਈ ਪਰਸੋਂ ਸੂਈ ਆ ਬਾਈ, ਤੀਜਾ ਦਿਨ ਅੱਜ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ 8 ਕਿਲੋ ਬੋਲਾ ਤਿਆਰ ਆ ਬਾਈ ਹੁਣ।
8 ਕਿਲੋ?
ਹਾਂਜੀ।
ਕਿੰਨਾ ਕੁ ਦੇ ਦੂ?
12 ਕਿਲੋ ਦੇਊਗੀ, 12 ਦੇ ਨਿਕਲ ਜੀ।
ਬੱਚਾ ਮਗਰ ਕੀ ਹੈ?
ਵੱਛਾ ਜੀ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ।
ਜਾਇਜ਼ ਬਾਈ 45,000 ਰੁਪਈਆ ਯਾਰ।
ਕੱਢੀਏ ਬਾਹਰ, ਤੋਰ ਕੇ ਵਿਖਾ ਦਈਏ। ਦੋਸਤੋ, ਪਹਿਲੇ ਸੂਏ ਸੂਈ ਹੈ, ਬਾਈ ਕਹਿੰਦਾ 8 ਕਿਲੋ ਬੌਲਾ ਤਿਆਰ ਹੈ, ਜਿਹੜਾ ਤੁਸੀਂ ਚੋ ਲੈਣਾ। ਸੁਬਾਹ ਵੀ ਚੋ ਲਿਓ, ਸ਼ਾਮ ਨੂੰ ਵੀ ਚੋ ਲਿਓ। 4 ਕਿਲੋ ਸੁਬਾਹ, 4 ਕਿਲੋ ਸ਼ਾਮ ਨੂੰ, 8 ਕਿਲੋ ਬੌਲੀ ਤਿਆਰ ਹੈ। 12 ਕੁ ਕਿਲੋ ਦੁੱਧ ਬਾਈ ਦੱਸਦਾ ਇੰਨਾ ਕੁ ਪਿਆਉਣਾ ਇਹਨੇ। ਵਧੀਆ ਗੱਲ ਹੈ, ਕਈ ਭੈਣ ਭਰਾ ਐਵੇਂ 16 17 ਕਹਿ ਦਿੰਦੇ ਆ, 12 ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਬਾਹਲੇ ਵੱਡੇ ਕੱਦ ਵਾਲੀ ਜਰਸੀ ਨਹੀਂ, ਜੇ ਵੱਡੀ ਹੁੰਦੀ ਫੇਰ ਤਾਂ ਉਹਨੇ ਤਾਂ ਪਿਆ ਦੇਣਾ ਸੀ, ਪਰ ਦਰਮਿਆਨੀ ਜੀ ਜਰਸੀ ਹੈ। 8 ਕਿਲੋ ਬੌਲੀ ਤਿਆਰ ਆ। ਬਾਕੀ ਹਰੇਕ ਵੀਡੀਓ 'ਚ ਕਹੀਦਾ ਕਿ ਜਿਹੜਾ ਮਾਲਕ ਪਸ਼ੂ ਤੋਰ ਕੇ ਵਿਖਾਉਂਦਾ, ਉਹਦੇ ਹਿਸਾਬ ਨਾਲ ਪਸ਼ੂ ਦੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਬਾਕੀ ਬਾਈ ਦੇ ਘਰੇ ਆਇਓ, ਆ ਕੇ ਆਪਦੀ ਤਸੱਲੀ ਕਰਿਓ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਾਈ ਯਾਰ ਜਰਸੀ ਲੈਣੀ ਆ ਦੁੱਧ ਪੀਣ ਨੂੰ। ਥਣ ਚਾਰ ਹੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਨਾ, 11:30 ਵੀਡੀਓ ਬਣਾ ਰਿਹਾ ਗਿਆ 11:33 ਤੇ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ 5-6 ਵਜੇ, ਫਿਰ ਤਾਂ ਹਵਾਨਾ ਬੌਲੇ ਨਾਲ ਭਰਿਆ ਆਉਣਾ ਸੀ। ਮੁੱਲ ਕਿੰਨਾ ਕੀਤਾ ਬਾਈ?
ਮੁੱਲ 45,000।
45,000 ਮੁੱਲ ਆ, 40 ਤੇ 5 ਮਾਣ ਤਾਣ ਹੋ ਜੂ। 2 ਨੰਬਰ ਬਾਰੇ ਦੱਸ ਦਈਏ ਬਾਈ।
ਦੋ ਹੈ ਬਾਈ, ਇਹ 20 ਤਰੀਕ ਨੂੰ ਦਿਨ ਪੂਰੇ ਆ ਜੀ।
ਕਿੰਨਵੇਂ ਸੂੰਦੀ ਆ?
ਇਹ ਪਹਿਲਣ ਹੈ ਜੀ।
ਪਹਿਲਣ 20 ਨੂੰ।
ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਕੱਢ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਤਾਂ 14-15 ਕਿਲੋ ਪਿਓ ਬਾਈ।
ਹਾਂ, ਵੱਡੀ ਇਹਦਾ ਵੀ ਜਾਇਜ਼ ਜਿਹਾ ਮੁੱਲ ਆ।
ਕੱਦ ਦੇ ਹਿਸਾਬ ਨਾਲ। ਇਹਦਾ 48,000 ਰੁਪਈਆ।
ਕੱਢੀਏ ਬਾਹਰ ਨੂੰ। ਇੱਕ ਨੰਬਰ 45,000 ਦੀ ਜਰਸੀ, ਤਾਜੀ ਸੂਈ ਹੈ, 12 ਕਿਲੋ ਦੁੱਧ ਪਿਆ ਜੂ, 8 ਕਿਲੋ ਬੌਲੀ ਤਿਆਰ ਹੈ। ਇੰਨਾ ਕੁ ਦੁੱਧ ਪਿਆਉਣ ਦਾ ਹੱਕ ਵੀ ਬਣਦਾ, 12 ਕਿਲੋ ਕੱਢ ਜੂਗੀ। 2 ਨੰਬਰ, ਇੱਕ ਨੰਬਰ ਵੀ ਪਹਿਲੇ ਸੂਏ ਸੂਈ ਹੈ, 2 ਨੰਬਰ ਵੀ ਪਹਿਲਾ ਸੂਆ। ਇੱਕ ਨੰਬਰ 45 ਦੀ, 2 ਨੰਬਰ 48 ਦੀ ਕਿ 47 ਬਾਈ?
2 ਨੰਬਰ 48,000 ਦੀ, ਕਾਲੇ ਰੰਗ ਦੀ ਵੱਛੀ ਹੈ, ਵੱਡੀ ਵੱਡੀ ਬਹੁਤ ਹੈ। ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਕਾਠ ਹੈ, ਉਹ ਹਿਸਾਬ ਨਾਲ 14-15 ਕਿਲੋ ਦੁੱਧ ਪਿਆ ਜੂ। ਬਾਕੀ ਜੇ ਐਡੀ ਵਹਿੜ 15 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਰਾਜੀ ਰੂਜੀ ਬਹੁਤ ਹੈ, ਸੇਵਾ ਸੰਭਾਲ ਬਾਈ ਦੀ ਫੁੱਲ ਕੀਤੀ ਹੈ। ਥਣ ਚਾਰ ਹੀ ਹੈ, 20 ਦਿਨਾਂ ਦੀ ਕੱਚੀ ਹੈ, 18-20 ਦਿਨ ਅਗਲਾ ਵਧੀਆ ਸੇਵਾ ਕਰ ਲੈਂਦਾ। ਇਹ ਕਰਮਾਂ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦੁੱਧ ਇਹਦਾ ਵੀ ਮੱਝ ਵਰਗਾ ਹੀ ਹੋਊ ਚਿੱਟਾ। ਪੂਰੇ ਫੁੱਲ ਵੱਡੇ ਕੱਦ ਵਾਲੀ ਹੈ 2 ਨੰਬਰ ਤਾਂ, ਹਾਈਟ ਵੀ ਫੁੱਲ ਹੈ, ਲੈਂਥ ਵੀ ਪੂਰੀ ਹੈ ਤੇ ਵਜਨ ਵੀ ਬਹੁਤ ਹੈ। ਪੂਰੀ ਭਾਰੀ ਨਰੋਈ ਨਿੱਗਰ, ਪਹਿਲਾ ਸੂਆ ਵੱਛੀ, 20 ਦਿਨਾਂ ਦੀ ਕੱਚੀ, ਮੱਝਾਂ ਵਰਗਾ ਪਿੱਠ ਪੁੜਾ, ਚਾਪੜ ਵਰਗੀ ਪਈ ਹੈ। 20 ਦਿਨ ਕੱਚੀ ਹੈ, ਕੱਦ ਫੁੱਲ ਹੀ ਵੱਡਾ, ਕੋਈ ਨਿੱਕੀ ਮਰੀ ਹੰਭੀ ਜੀ ਨਹੀਂ। 48,000 ਦੀ ਦੇ ਦੇਣੀ ਹੈ। ਬਾਈ ਕਹਿੰਦਾ 48,000 ਚੋਂ ਮਾਨ ਕਰ ਦੂੰਗਾ। ਨਗ ਦੋਵੇਂ ਸੀਲ ਸਾਊ ਆ, ਕੋਈ ਲੱਤ ਛੜ ਵਾਲਾ ਨਹੀਂ, ਫੁੱਲ ਸੀਲ ਸਾਊ ਹੈ। ਇੱਕ ਨੰਬਰ ਪਹਿਲੇ ਸੂਏ ਸੂਈ ਹੈ, 2 ਨੰਬਰ ਪਹਿਲੇ ਸੂਏ ਸੂੰਦੀ ਹੈ। ਇੱਕ ਨੰਬਰ 40 ਤੇ 5 45,000 ਦੀ। ਇਹ ਦੋ ਪਸ਼ੂ ਸੇਲ ਹੈ, ਮੁੱਲ ਬਿਲਕੁਲ ਜਾਇਜ਼ ਹੀ ਆ, ਛੋਟੇ ਭਾਅ ਦੀ ਮੁੱਲ ਹੈ। ਜੇ ਕੋਈ ਜੋੜਾ ਹੀ ਲੈ ਲੈਂਦਾ ਫਿਰ ਭੋਰਾ ਵੱਧ ਮਾਣ ਤਾਣ ਹੋ ਜੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਜਰਸੀ ਲੈਣੀ ਆ, ਪਹਿਲਾ ਸੂਆ ਨਵਾਂ ਹਾਣ ਹੈ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊਗੀ। ਥਣ ਚਾਰ ਹੀ ਹੈ, 8 ਕਿਲੋ ਬੌਹਲੀ ਖੁੱਲ੍ਹੀ ਤਿਆਰ ਆ ਬੱਚੇ ਨੂੰ ਚੁੰਘਾ ਕੇ। 2 ਨੰਬਰ 20 ਦਿਨਾਂ ਦੀ ਕੱਚੀ ਆ, ਪਹਿਲੇ ਸੂਏ ਸੂੰਦੀ ਆ, ਉਹ 48,000 ਦੀ ਦੇ ਦੇਣੀ ਆ। ਇੱਕ ਨੰਬਰ 45,000 ਦੀ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਥਣ ਦੋਵਾਂ ਦੇ ਸੋਹਣੇ ਆ, ਕੋਈ ਫੂੜ ਛਾਂਗ ਨਹੀਂ। ਸਤਿ ਸ਼੍ਰੀ ਅਕਾਲ।